ਹੈਲੋ।
ਹਾਂ ਬਈ।
ਹਾਂਜੀ।
ਹਾਂ, ਤੁਸੀਂ ਉਹ ਮੰਤਰੀ ਦੇ ਮੀਡੀਆ ਅਡਵਾਈਜ਼ਰ?
ਹਾਂਜੀ।
ਆਪਦੀ I D ਘੱਲੀ ਮੈਨੂੰ।
ਹਾਂਜੀ।
ਆਪਦੀ I D ਘੱਲੀ ਮੈਨੂੰ।
ਨਹੀਂ, ਇਹਦੇ ਚ I D ਤਾਂ ਹੁੰਦੀ ਨਹੀਂ।
ਹੁੰਦੀ ਕਿਉਂ ਨਹੀਂ? ਜਿਹੜਾ ਮੰਤਰੀ ਦਾ ਕੋਈ ਪੀਏ ਹੋਵੇ, ਕੋਈ ਉਹਦਾ ਰੱਖਿਆ ਹੋਵੇ।
ਪੀਏ ਦੀ I D ਹੁੰਦੀ ਆ। ਜਿਹੜਾ ਸਰਕਾਰੀ ਪੀਏ ਹੁੰਦਾ ਸਿਰਫ ਉਹਦੀ ਹੁੰਦੀ ਆ।
ਹੁੰਦੀ ਆ, ਸਾਰਾ ਕੁਝ ਹੁੰਦਾ।
ਤੁਸੀਂ ਚੈੱਕ ਕਰਾ ਲਓ।
ਤੂੰ ਤੂੰ ਸਰਕਾਰੀ ਕਿ ਪ੍ਰਾਈਵੇਟ ਆ?
ਮੈਂ ਪ੍ਰਾਈਵੇਟ ਆ।
ਹਾਂ।
ਠੀਕ ਹੈ ਜੀ।
ਹਾਂ, ਦੱਸ।
ਮੰਤਰੀ ਸਾਹਿਬ ਨਾਲ ਮੈਂ ਐਮਪੀ ਸਾਹਿਬ ਨਾਲ ਵੀ ਕੰਮ ਕੀਤਾ ਵਾ, ਸੁਖਜਿੰਦਰ ਰੰਧਾਵੇ ਨਾਲ, ਜਿਹੜੇ ਕਾਂਗਰਸ ਦੇ ਆ।
ਹੂੰ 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 ਹੂੰ।
ਠੀਕ ਹੈ ਜੀ। ਤੇ ਹੁਣ ਮੇਰੀ ਡਿਊਟੀ ਇਹਨਾਂ ਨਾਲ ਆ।
ਤੂੰ ਝੂਠ ਮਾਰਦਾ, ਤੂੰ ਲਲਤੋਂ ਦਾ ਬੰਦਾ ਹੈ।
ਕਿਉਂ?
ਮੈਂ ਤੇਰੇ ਸਾਰਾ ਬਾਇਓਡਾਟਾ ਕੱਢ ਲਿਆ, ਕਿਹਦਾ ਮੁੰਡਾ ਹੈ।
ਤੇ ਹਾਂ। ਤੇ ਫੇਰ ਹਾਂਜੀ, ਬੋਲੋ ਬੋਲੋ।
ਹਾਂ। ਹਾਂ, ਦੱਸ। ਤੂੰ ਤੂੰ ਕੱਲ ਧਮਕੀਆਂ ਦਿੰਦਾ ਸੀ ਐ ਤੇਰੇ ਤੇ ਕਾਰਵਾਈ ਹੋ ਜੂ ਫਲਾਨਾ, ਕਰਾ ਗਾ ਮੇਰੇ ਤੇ ਕਾਰਵਾਈ।
ਨਹੀਂ, ਪਹਿਲਾਂ ਮੇਰੀ ਇੱਕ ਗੱਲ ਸੁਣੋ, ਠੀਕ ਆ?
ਹਾਂ।
ਲਾਲਤੋਂ ਦਾ ਬੰਦਾ ਮੈਂ।
ਹਾਂ।
ਜੇ ਤੁਹਾਨੂੰ ਇਹ ਵੀ ਤੁਸੀਂ ਦੇਖੋ ਵੀ ਮੈਂ ਰਹਿਣਾ ਕਿੱਥੇ ਆ ਹੁਣ, ਠੀਕ ਆ, ਵੀ ਕੀ ਆ ਮੈਂ ਕੀ ਨਹੀਂ ਹੈਗਾ।
ਮ- ਤੂੰ ਕਿਤੇ ਰਹਿੰਦਾ ਹੋਵੇਂ, ਮੈਨੂੰ ਇਹ ਨਹੀਂ ਪਤਾ ਕਿਤੇ ਰਹਿੰਦਾ ਕਿਤੇ ਨਹੀਂ। ਮੈਂ ਸਰਪੰਚ ਸੀ, ਗੱਲ ਸੁਣ ਮੇਰੀ, ਮੇਰੀ ਸੁਣ ਗੱਲ।
ਤੇ ਮੈਂ ਤਾਂ ਤੁਹਾਨੂੰ ਇਹ ਤਾਂ ਆਪਣੀ ਗੱਲ ਹੀ ਨਹੀਂ ਹੋਈਗੀ ਵੀ ਲਾਲਤੋਂ ਦੀ ਬੰਦਾ ਜਾਂ ਕੀ ਆ।
ਮੈਂ ਸਰਪੰਚ ਸੀ, ਮੈਂ ਸਹੀ ਕੰਮ ਕੀਤਾ, ਕੁੜੀ ਨੂੰ ਆਪਦਾ ਹੱਕ ਦਵਾ ਕੇ ਦਿੱਤਾ ਉਹਨੂੰ।
ਹਾਂਜੀ।
ਉਹਦਾ ਪਿਓ ਮਰ ਗਿਆ, ਉਹਦਾ ਭਰਾ ਮਰ ਗਿਆ।
ਬਈ ਕੁੜੀ ਨੇ ਆਪਦਾ ਹੱਕ ਲੈ ਲਿਆ, ਦੇਖੋ।
ਗੱਲ ਸੁਣ ਲੈ ਮੇਰੀ, ਚੁੱਪ ਕਰ।
ਹਾਂ।
ਮੇਰੀ, ਉਹਦਾ ਭਰਾ ਮਰ ਗਿਆ, ਉਹਦਾ ਉਹਦਾ ਪਿਓ ਮਰ ਗਿਆ, ਉਹਦੀ ਮਾਂ ਮਰ ਗਈ, ਵਿਚਾਰੀ ਕੱਲੀ ਬਿਲਕਦੀ ਫਿਰਦੀ ਸੀ।
ਹਾਂ।
ਜੇ ਮੈਂ ਲੈ ਕੇ ਦੇ ਤਾਂ ਮੈਂ ਕੀ ਮਾੜਾ ਕਰਤਾ?
ਹਾਂ। ਮੇਰੀ ਗੱਲ ਸੁਣੋ, ਤੁਸੀਂ ਕੁੜੀ ਨੂੰ ਹੱਕ ਦਵਾਇਆ।
ਤੁਸੀਂ ਧਮਕੀਆਂ ਦਿੰਦੇ ਮੈਂ ਮੰਤਰੀ ਤਰਨਜੀਤ ਸਿੰਘ ਦਾ ਮੀਡੀਆ ਐਡਵਾਈਜ਼ਰ ਆ ਫਲਾਨਾ।
ਵੀਰੇ, ਪਹਿਲਾਂ ਮੇਰੀ ਇੱਕ ਮਿੰਟ ਗੱਲ ਸੁਣੋ।
ਤੂੰ ਤੂੰ ਭਾਵੇਂ ਸੀਐਮ ਦਾ ਐਡਵਾਈਜ਼ਰ ਹੋਵੇਂ, ਮੈਂ ਜਿਹੜਾ ਸਹੀ ਕੰਮ ਕੀਤਾ ਤਾਂ ਸਹੀ ਕੀਤਾ।
ਤੁਸੀਂ ਕੁੜੀ ਨੂੰ ਤੁਸੀਂ ਕੁੜੀ ਨੂੰ ਕ- ਉਹ ਦਵਾਇਆ। ਵੀਰੇ, ਸਹੀ ਹੈ ਹੀ ਨੀਗਾ, ਤੁਸੀਂ ਸਹੀ ਤਾਂ ਪ੍ਰੂਫ ਕਰੋ।
ਮੈਂ ਸਹੀ ਕੀਤਾ, ਤੂੰ ਮੇਰੇ ਤੇ ਕਾਰਵਾਈ ਕਰਾ ਕੇ ਵਿਖਾ ਫਿਰ, ਜਾਂ ਮੰਤਰੀ ਛੱਡ, ਤੂੰ ਸੀਐਮ ਨੂੰ ਕਹਿ ਦੇ।
ਯਾਰ, ਤੁਸੀਂ ਸਹੀ ਤਾਂ ਪ੍ਰੂਫ ਕਰੋ। ਤੁਸੀਂ ਸਹੀ ਤਾਂ ਪ੍ਰੂਫ ਕਰੋ।
ਤੂੰ ਕਰਾ ਨਾ ਕਾਰਵਾਈ, ਮੈਂ ਦੇਣਾ ਤੇਰੇ ਵਰਗੇ ਮੀਡੀਆ ਐਡਵਾਈਜ਼ਰ ਮੈਨੂੰ ਹੱਥ ਨੂੰ ਵੀਹ ਮਿਲਦੇ ਆ।
ਓ ਯਾਰ, ਮੇਰੀ ਗੱਲ ਸੁਣੋ, ਜੇ ਤੁਸੀਂ ਸਹੀ ਲਿਖਿਆ ਵਾ ਨਾ, ਤੁਹਾਡੇ ਕੋਲ ਕੋਈ ਪ੍ਰੂਫ ਤਾਂ ਹੋਊਗਾ ਉਹ ਭੈਣ ਦਾ।
ਹਾਂ। ਮੈਂ ਹੈਗਾ, ਮੈਂ ਜਿਹੜਾ ਲਿਖਿਆ ਤੇਰੇ ਕੋਲੇ ਆ ਉਹੀ ਮੈਂ ਲਿਖ ਕੇ ਦਿੱਤਾ, ਮੈਂ ਅੱਜ ਵੀ ਕਹਿਣਾ ਸਹੀ ਆ ਤੇ ਸਹੀ ਆ।
ਫਿਰ ਤੁਸੀਂ ਪ੍ਰੂਫ ਤਾਂ ਦਿਓ ਨਾ ਭੈਣ ਦਾ, ਉਹ ਕੁੜੀ ਆਪ ਮੁੱਕਰੀ ਜਾਂਦੀ ਆ।
ਤੇ ਪ੍ਰੂਫ ਕਾਹਦਾ ਦੇਵਾਂ ਮੈਂ ਤੈਨੂੰ? ਸਾਡੇ ਪਿੰਡ ਦੀ ਕੁੜੀ, ਉਹਦੇ ਤੇ ਮੈਂ ਲੈ ਕੇ ਦਿੱਤਾ ਵੀ ਉਹਦਾ ਭਰਾ ਮਰ ਗਿਆ, ਉਹਦਾ ਪਿਓ ਮਰ ਗਿਆ, ਉਹਦੀ ਮਾਂ ਮਰ ਗਈ, ਉਹਦਾ ਪਿਓ ਦੀ ਪ੍ਰਾਪਰਟੀ ਦੀ ਉਹ ਕੱਲੀ ਹੱਕਦਾਰ ਆ। ਹੋਰ ਇਹ ਚ ਪ੍ਰੂਫ ਕੀ ਦੇਵਾਂ?
ਤੁਸੀਂ ਦੇਖੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਤੁਸੀਂ ਉਹਦੇ ਪਿਓ ਦੀ ਪ੍ਰਾਪਰਟੀ ਲਿਖਤਾ ਨਾ ਵੀ ਉਹ ਇਕੱਲੀ ਹੱਕਦਾਰ ਆ।
ਦੱਸ। ਕੱਲੀ ਹੱਕਦਾਰ ਹੈਗੀ ਆ।
ਆਪਦੀ ਪ੍ਰਾਪਰਟੀ ਉਹ ਲੈ ਗਈ ਨਾ।
ਦਵਾਈ ਵੀ ਆ ਨਾਲੇ ਰਾਜਸਥਾਨ ਤੋਂ ਦਵਾਈ ਆ, ਰਾਜਸਥਾਨ ਚੋਂ ਦਵਾਈ ਆ ਨਾਲੇ, ਇੱਥੋਂ ਨਹੀਂ।
ਦੇਖੋ, ਹਾਂ ਹਾਂ, ਆਪਦੀ ਪ੍ਰਾਪਰਟੀ ਉਹ ਲੈ ਗਈ ਨਾ। ਯਾਰ, ਆਪਦੀ ਪ੍ਰਾਪਰਟੀ ਉਹ ਲੈ ਗਈ ਨਾ।
ਹਾਂ।
ਹੁਣ ਜਿਹੜੀ ਉਹਨੇ ਕੁੜੀ ਆਪਦੇ ਪਿਓ ਦੀ ਭੈਣ ਬਣਾ ਕੇ ਲਿਖਾਈ ਆ, ਫਿਰ ਉਹ ਕੌਣ ਆ?
ਜਿਹੜੀ ਕੁੜੀ ਉਹਨੇ ਆਪਦੀ ਆਪਦੇ ਪਿਓ ਦੀ ਭੈਣ ਨਹੀਂ ਬਣਾ ਕੇ ਲਿਖਾਈ, ਆਪਦੇ ਦਾਦੇ ਦੀ ਭੈਣ ਆ ਉਹ, ਉਹਦੇ ਦਾਦੇ ਦੀ ਭੈਣ ਆ ਆਪਦੇ ਉਹਦੇ।
ਉਹ ਤਾਂ ਦੱਸੋ। ਜਿਹੜੀ ਉਹਦੇ ਦਾਦੇ ਦੀ ਭੈਣ ਲਿਖਾਈ ਆ ਉਹਨੇ, ਤੁਸੀਂ ਇਹ ਪ੍ਰੂਫ ਕਰੋ ਵੀ ਸੁਰਜੀਤ ਕੌਰ ਕੌਣ ਆ।
ਹਾਂ। ਅਮਰੀਕਾ 'ਚ ਰਹਿੰਦੀ ਆ ਉਹ ਵੀ, ਉਹਦਾ ਟੈਲੀਫੋਨ ਨੰਬਰ ਵੀ ਦੇ ਦਿੰਨਾ, ਹੋਰ ਦੱਸ।
ਲਿਆਓ ਦੋ ਮੈਨੂੰ ਟੈਲੀਫੋਨ ਨੰਬਰ ਦਿਓ ਉਹਦਾ, ਵੀ ਸੁਰਜੀਤ ਕੌਰ ਕੌਣ ਆ।
ਹਾਂ, ਤੈਨੂੰ ਟੈਲੀਫੋਨ ਨੰਬਰ ਵੀ ਮੈਂ ਸੈਂਡ ਕਰ ਦਿੰਨਾ। ਉਹ ਉਹ ਉਹਦੇ ਦਾਦੇ ਦੀ ਭੈਣ ਆ।
ਹਾਂਜੀ।
ਤਹਿਸੀਲਦਾਰ ਨੇ ਉਹ ਕੁੜੀ ਤੋਂ ਪੁੱਛਿਆ ਜਦੋਂ ਉੱਥੇ ਰਾਜਸਥਾਨ ਗਈ, ਜਦੋਂ ਕੁਰਸੀਨਾਮਾ ਬਣਦਾ, ਤੈਨੂੰ ਪਤਾ ਕੁਰਸੀਨਾਮਾ ਕੀ ਹੁੰਦਾ ਮੀਡੀਆ ਐਡਵਾਈਜ਼ਰ ਸਾਹਿਬ?
ਹਾਂ ਹਾਂ, ਮੈਨੂੰ ਸਾਰਾ ਪਤਾ ਬਈ।
ਆ ਕੁਰਸੀਨਾਮਾ ਹੀ ਬਣਾ ਕੇ ਦਿੱਤਾ ਮੈਂ ਆਪਦੀ ਲੈਟਰ ਪੈਡ ਤੇ, ਪੜ੍ਹ ਲਾ।
ਠੀਕ ਆ। ਜਿਹੜਾ ਜਿਹੜਾ ਸਾਰਾ ਹੁੰਦਾ ਵਾ ਨਾ, ਤੁਸੀਂ ਸੁਰਜੀਤ ਕੌਰ ਪ੍ਰੂਫ ਕਰੋ ਵੀ ਕੌਣ ਆ ਸੁਰਜੀਤ ਕੌਰ। ਸੁਰਜੀਤ ਕੌਰ ਦਾ ਤੁਹਾਡੇ ਕੋਲੇ ਕੋਈ ਉਹਦੇ ਦਾਦੇ ਦੀ ਭੈਣ, ਫਿਰ ਤੁਸੀਂ ਦੇਖੋ ਜਿਹੜੀ ਉਹਦੇ ਦਾਦੇ ਦੀ ਭੈਣ ਆ, ਉਹ ਇਹਨਾਂ ਦੇ ਪਿਓ ਦੀ ਭੈਣ ਬਣ ਕੇ ਕਿਵੇਂ ਵਿੱਚ ਬੋਲ ਪਊ?
ਉਹ ਉਹਦੀ ਦਾਦੇ ਦੀ ਭੈਣ ਆ, ਉਹਦੇ ਦਾਦੇ ਦੀ ਭੈਣ ਆ ਬਿਕਰਮ ਦੀ। ਹੂੰ
ਤੁਸੀਂ ਉਹ ਤਾਂ ਦੱਸੋ ਜੀ।
ਪਿਓ ਦੀ ਭੈਣ ਨਹੀਂ, ਦਾਦੇ ਦੀ ਭੈਣ ਹੈ।
ਬਾਈ ਜੀ, ਜਿਹੜਾ ਤੁਸੀਂ ਲਿਖ ਕੇ ਦਿੱਤਾ ਵਾ ਨਾ, ਉਹਦੇ ਵਿੱਚ ਉਹ ਉਹਨਾਂ ਦੇ ਪਿਓ ਦੀ ਭੈਣ ਬੋਲ ਰਹੀ ਆ।
ਮੈਂ ਕੋ ਜਿਹੜਾ ਕੋ ਮੈਂ ਲੈ ਕੇ ਦਿੱਤਾ ਸਹੀ ਲੈ ਕੇ ਦਿੱਤਾ। ਅਸੀਂ ਗਰੀਬ ਕੁੜੀ ਦੀ ਮਦਦ ਕੀਤੀ ਆ ਤੇ ਕਰਦੇ ਰਵਾਂਗੇ, ਜਿਹੜਾ ਕੁਛ ਥੋਥੋਂ ਹੁੰਦਾ ਤੇ ਕਰਕੇ ਦੇਖ ਲਓ।
ਉਹ ਬਾਈ, ਉਹਦੇ ਵਿੱਚ ਉਹਦੇ ਪਿਓ ਦੀ ਭੈਣ ਬੋਲ ਰਹੀ ਆ, ਤੁਸੀਂ ਉਹ ਤਾਂ ਦੇਖੋ ਪਹਿਲਾਂ।
ਨਾਲੇ ਮੇਰੀ ਕੋਈ ਸਰਕਾਰ ਨਹੀਂ, ਸੌਂਦ ਸੂੰਦ ਛੱਡ, ਤੂੰ ਮੈਨੂੰ ਧਮਕੀਆਂ ਦਿੰਦਾ ਕੱਲ ਦਾ।
ਓ ਯਾਰ, ਮੇਰੀ ਪਹਿਲਾਂ ਨਾ ਇੱਕ ਗੱਲ ਸੁਣੋ, ਠੀਕ ਆ?
ਮੈਂ ਤੇਰੇ ਵਰਗੇ ਵੀਹ ਇੱਥੇ ਚਾੜੇ ਗੱਡੀ।
ਉਹਦੇ ਵਿੱਚ ਜਿਹੜੀ ਤੁਸੀਂ ਲਿਖ ਕੇ ਦਿੱਤੀ ਆ ਨਾ, ਉਹਦੇ ਪਿਓ ਦੀ ਭੈਣ ਬੋਲ ਰਹੀ ਆ। ਪਹਿਲਾਂ ਤੁਸੀਂ ਉਹ ਲਿਖੀ ਤਾਂ ਵਿੱਚ ਦੇਖੋ।
ਯਾਰ ਪਿਓ ਪੂ ਦੀ ਨਹੀਂ, ਉਹਦੇ ਦਾਦੇ ਦੀ ਭੈਣ ਆ। ਉਹਦੇ ਜਦੋਂ ਕੁਰਸੀ ਨਾਮਾ ਬਣ ਲੱਗਾ, ਗੱਲ ਸੁਣ ਮੇਰੀ, ਗੱਲ ਸੁਣ ਮੇਰੀ, ਮੈਂ ਤੈਨੂੰ ਦੱਸਦਾ, ਤੇਰੇ ਤੇਰੇ ਦਿਮਾਗ 'ਚ ਹੀ ਨਹੀਂ ਆਉਂਦੀ ਇਹ ਗੱਲ।
ਓ ਯਾਰ, ਤੁਸੀਂ ਜਿਹੜਾ ਫਾਰਮ ਫੜਿਆ ਵਾ। ਹਾਂ।
ਉਹਨੇ ਜਦੋਂ ਉੱਥੇ ਉੱਥੇ ਤਹਿਸੀਲ, ਗੱਲ ਸੁਣ ਮੇਰੀ, ਜ਼ਮੀਨ ਉਹਦੇ ਦਾਦੇ ਦੇ ਨਾਂ ਸੀ।
ਓ ਯਾਰ, ਤੁਸੀਂ ਪਹਿਲਾਂ ਫਾਰਮ ਤਾਂ ਪੜ੍ਹੋ। ਉਹ ਕੁੜੀ ਆਪ ਬੋਲੀ ਜਾਂਦੀ ਆ।
ਗੱਲ ਸੁਣ, ਗੱਲ ਸੁਣ ਯਾਰ ਮੇਰੀ, ਜ਼ਮੀਨ ਉਹਦੇ ਦਾਦੇ ਦੇ ਨਾਂ ਸੀ ਦਸ ਕਿੱਲੇ ਰਾਜਸਥਾਨ 'ਚ।
ਹਾਂ ਹਾਂ ਹਾਂ
ਉਹਨੇ ਤਹਿਸੀਲਦਾਰ ਨੇ ਜਦੋਂ ਉਹਨੂੰ ਕੁੜੀ ਨੂੰ ਪੁੱਛਿਆ ਵੀ ਤੂੰ ਆਪਦੇ ਪਿਓ ਦਾ ਹਿੱਸਾ ਲੈਣਾ ਹੀ, ਪਹਿਲਾਂ ਦਾਦੇ ਦੇ ਦਸ ਵਾਰਸ ਕੌਣ ਕੌਣ ਸੀ? ਦਾਦੇ ਦੀ ਤੇਰੇ ਦੀ ਭੈਣ ਸੀ, ਕਿੰਨੇ ਭਰਾ ਸੀ ਦਾਦੇ?
ਹਾਂ
ਉਹਨਾਂ ਦੀ ਚਾਰ ਭਰਾ ਸੀ ਮੇਰੇ ਦਾਦੇ, ਤੇ ਦਾਦੇ ਦੀ ਇੱਕ ਭੈਣ ਸੀ।
ਹਾਂ ਹਾਂ।
ਉਹਨੇ ਕਿਹਾ ਵੀ ਦਾਦੇ ਦੀ ਭੈਣ ਨੂੰ ਵੀ ਹਿੱਸਾ ਜਾਊਗਾ। ਉਹ ਤਹਿਸੀਲਦਾਰ ਨੇ ਕੀਤੀ ਆ, ਨਾ ਕਿ ਕੁੜੀ ਨੇ ਕਰਾਈ ਆ ਕਹਿ ਕੇ।
ਅੱਛਾ।
ਉਹ ਕੁੜੀ ਨੇ ਕਿੱਥੇ ਦਾ ਤੀਜਾ ਹਿੱਸਾ ਲੈ ਕੇ ਆਉਣਾ ਸੀ, ਉਹਨੂੰ ਚੌਥਾ ਮਿਲਿਆ, ਉਹਦੀ ਇਹ ਹੱਕਦਾਰ ਬਣਨਾ।
ਮੇਰੀ ਗੱਲ ਸੁਣੋ ਬਾਈ, ਜਿਹੜੀ ਤੁਸੀਂ ਤੁਸੀਂ ਗੱਲ ਕਰਦੇ ਹੋ ਨਾ, ਤੁਸੀਂ ਆਪ ਜਿਹੜੀ ਮੇਰੀ ਸੁਣੋ ਗੱਲ, ਪਹਿਲਾਂ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ।
ਗੱਲ ਨਹੀਂ, ਪਹਿਲੀ ਪਹਿਲੀ ਗੱਲ ਮੈਨੂੰ ਤੂੰ ਮੀਡੀਆ ਐਡਵਾਈਜ਼ਰ ਕਿਵੇਂ ਆ ਤਰਨਜੀਤ ਸੋਂਦ ਦਾ? ਗੱਲ ਸੁਣ ਮੇਰੀ, ਝੂਠ ਮਾਰਦਾ ਤੂੰ ਮੈਨੂੰ?
ਯਾਰ, ਕਿਹੜਾ ਝੂਠ ਮਾਰਦਾ ਮੈਂ ਤੁਹਾਨੂੰ?
ਝੂਠ ਹੀ ਆ ਇਹ, ਹੋਰ ਕੀ ਆ? ਤਰਨਜੀਤ ਸੋਂਦ ਤੂੰ ਮੀਡੀਆ ਐਡਵਾਈਜ਼ਰ, ਆਪਦੀ ਆਈਡੀ ਕਾਰਡ ਮੈਨੂੰ ਘੱਲ।
ਕਿਉਂ ਝੂਠ ਆ?
ਸੋਂਦ ਨਾਲ ਮੇਰੀ ਗੱਲ ਹੋਈ ਆ, ਮੇਰੀ ਸੁਣ ਲੈ ਗੱਲ ਇੱਕ।
ਯਾਰ, ਆਈਡੀ ਇਹਦੇ ਚ ਕਿਹੜੀ ਹੁੰਦੀ ਆ?
ਤਰਨਜੀਤ ਸੋਂਦ ਨਾਲ ਉਹਦੇ ਪੀਏ ਨਾਲ ਵੀ ਮੇਰੀ ਗੱਲ ਹੋਈ ਆ। ਉਹਨਾਂ ਸਾਡਾ ਕੋਈ ਨਹੀਂ, ਇਹ ਇੱਕ ਮਾਮੂਲੀ ਵਰਕਰ ਆ, ਲੜਲੋ ਦਾ ਬੰਦਾ ਇਹ।
ਹਾਂ
ਮੈਂ ਮੰਤਰੀ ਨਾਲ ਵੀ ਗੱਲ ਕੀਤੀ ਆ, ਤੂੰ ਕਿੱਥੇ ਫਿਰਦਾ?
ਹਾਂ। ਯਾਰ, ਮੇਰੀ ਪਹਿਲਾਂ ਗੱਲ ਸੁਣੋ, ਜਿਹੜੀ ਤੁਸੀਂ ਉਹਦੇ ਵਿੱਚ ਜਿਹੜੀ ਤੁਸੀਂ ਉਹਦੇ ਵਿੱਚ ਲਿਖ ਕੇ ਦਿੱਤੀ ਆ ਨਾ, ਉਹ ਕੁੜੀ ਆਪਦੇ ਮੂੰਹੋਂ ਮੰਨ ਰਹੀ ਆ ਉਹ ਗੱਲ।
ਬੇਸ਼ੱਕ ਸਾਡੀ ਪਾਰਟੀ ਉਲਟਾ, ਕੋਈ ਮੂੰਹੋਂ ਮੰਨ ਕੇ ਮੈਨੂੰ ਸਾਰਾ ਪਤਾ ਯਾਰ, ਮੈਂ ਲੈ ਕੇ ਦਿੱਤਾ, ਮੈਂ ਕਿਹੜਾ ਮੈਨੂੰ ਪਤਾ ਨਹੀਂ।
ਯਾਰ, ਤੁਸੀਂ ਤੁਸੀਂ ਮੈਂ ਤੁਹਾਨੂੰ ਕੁੜੀ ਦੀ ਰਿਕਾਰਡਿੰਗ ਭੇਜਾਂ?
ਤੂੰ ਕੁਛ ਭੇਜੀ ਚੱਲ, ਮੈਨੂੰ ਕੁਛ ਨਹੀਂ, ਜਿਹੜਾ ਮੈਂ ਲਿਖ ਕੇ ਦਿੱਤਾ ਉਹ ਸਹੀ ਦਿੱਤਾ, ਉਹਦਾ ਹੱਕ ਹੱਕ ਦਵਾਇਆ।
ਜਦੋਂ ਕੁੜੀ ਨੇ ਉਹਦੇ ਵਿੱਚ ਕੁੜੀ ਬੋਲੀ ਜਾਂਦੀ ਆ।
ਕੁਛ ਬੋਲੀ ਜਾਵੇ ਯਾਰ, ਮੈਨੂੰ ਕੋਈ ਪਤਾ ਨਹੀਂ। ਤੁਸੀਂ ਦਬਕੇ ਮਾਰਦੇ ਆ, ਤੁਸੀਂ ਦੋ ਲੱਖ ਰੁਪਈਆ ਉਹਦਾ ਖਾ ਕੇ ਜਵਾਕੜੀ ਦਾ ਓਏ।
ਕਿਹੜਾ ਦੋ ਲੱਖ ਰੁਪਇਆ ਖਾ ਗਿਆ ਮੈਂ?
ਪਹਿਲਾਂ ਤੈਨੂੰ ਮੈਂ ਤੈਨੂੰ ਮੈਂ ਸਾਰੀਆਂ ਸੈਂਡ ਕਰੂੰ ਸਰ, ਟੈਨਸ਼ਨ ਨਾ ਲੈ।
ਹਾਂ, ਕਰੋ ਕਰੋ ਕਰੋ, ਮੈਨੂੰ ਕਰੋ, ਕਰੋ ਤੁਸੀਂ ਮੈਨੂੰ ਕਰੋ,
ਦੋ ਲੱਖ ਲਊਂ ਉਥੋਂ, ਇਹ ਵੀ ਤੈਨੂੰ ਮੈਂ ਦੱਸ ਦਿੰਦਾ। ਤੁਸੀਂ ਦੋ ਤੂੰ ਤੂੰ ਤੁਸੀਂ ਗੱਲ ਸੁਣੋ, ਤੁਸੀਂ ਕਹਤਾ ਵੀ ਉਹਦੇ ਪਿਓ ਦਾ ਪਿਓ ਦਾ ਕੋਈ ਵਾਰਸ ਹੀ ਹੈ ਨਹੀਂ, ਜਿਹੜਾ ਮਰ ਗਿਆ ਉਹ ਉਹਦੇ ਕੋਈ ਔਲਾਦ ਹੀ ਨਹੀਂ।
ਤੁਸੀਂ ਮੈਨੂੰ ਕਰੋ ਸੈਂਡ।
ਉਹ ਕੁੜੀ ਨੂੰ ਤੁਸੀਂ ਮਾਰ ਕੇ ਉੱਥੋਂ ਦੋ ਲੱਖ ਦਾ ਬਿਆਨਾ ਫੜ ਲਏ ਆ, ਸ਼ਰਮ ਨਹੀਂ ਆਉਂਦੀ?
ਕਿੱਥੋਂ ਫੜ ਲਏ ਬਿਆਨਾ? ਕਿਹਨੇ ਫੜਿਆ ਵਾ?
ਤੁਸੀਂ ਫੜਿਆ।
ਕਿੱਥੇ ਫੜਿਆ ਵਾ? ਦਿਖਾਓ, ਪ੍ਰੂਫ ਦਿਓ ਕੋਈ।
ਉਹ ਤੈਨੂੰ ਦੱਸਦਾ ਮੈਂ, ਉਹ ਕੁੜੀ ਤੋਂ ਕੁਆਉਂ। ਮੈਂ ਮੰਤਰੀ ਨਾਲ ਵੀ ਗੱਲ ਕਰਾਈ ਉਹ ਕੁੜੀ ਦੀ, ਤੂੰ ਕਿੱਥੇ ਫਿਰਦਾ?
ਯਾਰ, ਤੁਸੀਂ ਤੁਸੀਂ ਨਾਲੇ ਤੁਸੀਂ ਨਾਲੇ ਮੈਨੂੰ ਉਹਦਾ ਪ੍ਰੂਫ ਦੇ ਦਿਓ ਸੁਰਜੀਤ ਕੌਰ ਦਾ, ਜਿਹੜੀ ਤੁਸੀਂ ਸੁਰਜੀਤ ਕੌਰ ਆ, ਤੁਸੀਂ ਉਹ ਤਾਂ ਦੱਸੋ ਨਾ।
ਮੈਂ ਤੈਨੂੰ ਕੋਈ ਪ੍ਰੂਫ ਨਹੀਂ ਦੇਣਾ। ਤੂੰ ਮੇਰੇ ਤੇ ਤੂੰ ਕਹਿੰਦਾ ਨਾ ਕਾਰਵਾਈ ਕਰਾ ਦੂੰ, ਗੱਲ ਸੁਣ ਓਏ, ਤੂੰ ਕਹਿੰਦਾ ਨਾ ਕਾਰਵਾਈ ਕਰਾ ਦੂੰ, ਤੂੰ ਮੇਰੇ ਤੇ ਕਾਰਵਾਈ ਕਰਾ ਕੇ ਵਿਖਾ ਜੇ ਬੰਦੇ ਦਾ ਪੁੱਤ ਆ।
ਯਾਰ, ਤੁਸੀਂ ਹੁਣ ਮੈਨੂੰ ਕੀ ਕਹਿੰਦੇ ਹੋ? ਤੁਸੀਂ ਹੁਣ ਮੈਨੂੰ ਤੁਸੀਂ ਕੀ ਕਿਹਾ ਵਾ?
ਤੂੰ ਤਰਨਜੀਤ ਸੋਹਣ ਦਾ ਤੂੰ ਹੈਗਾ ਵੱਡਾ ਮੀਡੀਆ ਐਡਵਾਈਜ਼ਰ, ਤੇਰੇ ਵਰਗੇ ਵੀਹ ਕਤੀੜਾਂ ਇੱਥੇ ਫਿਰਦੀਆਂ।
ਨਹੀਂ ਨਹੀਂ, ਤੁਸੀਂ ਹੁਣ ਮੈਨੂੰ ਕੀ ਕਿਹਾ ਵਾ ਵੀ ਮੈਂ ਪ੍ਰੂਫ ਭੇਜਦਾ ਵਾਂ? ਪ੍ਰੂਫ ਤਾਂ ਦਿਓ ਨਾ।
ਤੂੰ ਮੈਨੂੰ ਮੈਨੂੰ ਤੂੰ ਪ੍ਰੂਫ ਦੇ, ਕਿਹੜਾ ਤੂੰ ਮੀਡੀਆ ਐਡਵਾਈਜ਼ਰ ਆ ਓਏ?
ਕਿਹੜਾ ਪ੍ਰੂਫ ਆ? ਯਾਰ, ਪਹਿਲਾਂ ਤੁਸੀਂ ਤੁਸੀਂ ਕਹਿੰਦੇ ਸੁਰਜੀਤ ਕੌਰ ਦਾ ਪ੍ਰੂਫ ਆ।
ਮੈਂ ਤੂੰ ਮੈਨੂੰ ਛੱਡ, ਹਾਂ ਮੈਂ ਗਲਤ ਵੀ ਲੈਤਾ, ਚੱਲ ਮੈਂ ਗਲਤ ਲੈਤਾ, ਤੂੰ ਕਾਰਵਾਈ ਕਰਾ ਕੇ ਵਿਖਾ ਜੇ ਬੰਦੇ ਦਾ ਪੁੱਤ ਆ।
ਤੁਸੀਂ ਪਹਿਲਾਂ ਉਹਦੇ ਵਿੱਚ ਦੇਖੋ ਤਾਂ ਸਹੀ ਵੀ ਸੁਰਜੀਤ ਕੌਰ ਬੋਲ ਕੌਣ ਰਹੀ ਆ।
ਤੂੰ ਕਹਿੰਦਾ ਨਾ ਮੀਡੀਆ ਐਡਵਾਈਜ਼ਰ ਆ, ਤੂੰ ਕਾਰਵਾਈ ਕਰਾ ਜਾਂ ਕਰਾ ਕੇ ਵਿਖਾ।
ਬਾ ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਆ ਕੋਈ ਨਾ ਕੋਈ ਨਾ ਲਾਈ ਆ।